ਬਿਲਕੁਲ ਬੜਾ ਸਖਤ ਰੁਖ ਆ, ਜ਼ੀਰੋ ਟੋਲਰੈਂਸ ਆ ਔਰ ਲਗਾਤਾਰ ਜਿਹੜੇ ਵੀ ਅਵੈਧ ਸ਼ਰਾਬ ਦਾ ਬਣਾਉਂਦੇ ਨੇ ਜਾਂ ਵੇਚਦੇ ਨੇਗੇ, ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਬਲਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਹੋਊਗੀ। ਕੁਝ ਵਿਅਕਤੀ ਪੰਜਾਬ ਦੇ ਅੰਦਰੋਂ, ਪੰਜਾਬ ਦੀਆਂ ਫੈਕਟਰੀਆਂ ਚੋਂ, ਪੰਜਾਬ ਦੀਆਂ ਡਿਸਟਿਲਰੀ ਦੇ ਅੰਦਰੋਂ ENA ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਦੂਸਰੇ ਰਾਜਾਂ ਵਿੱਚ ਲਿਜਾ ਕੇ ਜਾਂ ਪੰਜਾਬ ਦੇ ਅੰਦਰ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਜਾਂ ਸੈਨੀਟਾਈਜ਼ਰ ਬਣਾ ਕੇ ਵੇਚਦੇ ਸੀ ਜਾਂ ਜਿਹੜਾ ਹੋਰ ਬਹੁਤ ਸਾਰੇ ਪ੍ਰੋਡਕਟ ਨੇ ਜਿਨ੍ਹਾਂ ਦੇ ਅੰਦਰ ENA use ਹੁੰਦਾਗਾ, ਉਹਦੇ 'ਚ ਉਹਦੀ ਦੁਰਵਰਤੋਂ ਕਰਦੇ ਸੀਗੇ। ਕੱਲ੍ਹ ਰਾਤ ਐਕਸਾਈਜ਼ ਡਿਪਾਰਟਮੈਂਟ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਇੱਕ ਸਖਤ ਕਾਰਵਾਈ ਕਰਦਿਆਂ ਬਠਿੰਡਾ ਦੇ ਵਿੱਚ 80,000 ਲੀਟਰ ਜਿਹੜਾ, 80,000 ਲੀਟਰ ਜਿਹੜਾ ਇਥੇਨੋਲ ਉਹ ਬਰਾਮਦ ਕੀਤਾ ਗਿਆ। ਦੋ ਟਰੱਕ ਭਰ ਕੇ ਇਥੇਨੋਲ ਦੇ ਜਿਹੜੇ ਬਾਹਰ ਨੂੰ ਜਾ ਰਹੇ ਸੀਗੇ, ਕਿਸੇ ਦੂਸਰੇ ਰਾਜ ਨੂੰ ਜਾ ਰਹੇ ਸੀਗੇ, ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਵਿੱਚੋਂ ਟਰੱਕ ਨੰਬਰ ਜਿਹੜਾ, ਦੋਨੋਂ ਟਰੱਕ ਜਿਹੜੇ ਨੇਗੇ ਉਹ ਗੁਜਰਾਤ ਸਟੇਟ ਦੇ ਉਹਨਾਂ ਦੀ ਰਜਿਸਟ੍ਰੇਸ਼ਨ ਆ, ਉਹਨਾਂ ਦੇ ਦੋਨਾਂ ਟਰੱਕਾਂ ਦੀ ਗੁਜਰਾਤ ਸਟੇਟ ਦੀ ਰਜਿਸਟ੍ਰੇਸ਼ਨ ਆ ਔਰ ਇੱਕ ਟਰੱਕ ਦੇ ਵਿੱਚੋਂ ਲਗਭਗ 40,000 ਲੀਟਰ ਇੱਕ ਟਰੱਕ ਦੇ ਅੰਦਰੋਂ ਜਿਹੜਾ ਉਹ ਬਰਾਮਦ ਹੋਇਆਗਾ। VRB ਜਿਹੜੀ ਹੌਸਪਿਟੈਲਿਟੀ ਪ੍ਰਾਈਵੇਟ ਲਿਮਟਿਡ, ਚੱਕ ਆਲੀਆ ਦੀਨਾਨਗਰ ਦੀ ਜਿਹੜੀ ਉਹ ਡਿਸਟਿਲਰੀ ਆ, ਉਹ ਪਲਾਂਟ ਆ, ਯਾਨੀ ਕਿ ਦੀਨਾਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਪਲਾਂਟ ਜਿਹੜਾ ਐਗਜ਼ਿਸਟ ਕਰਦਾਗਾ, ਜਿੱਥੋਂ ਇਹ ਟਰੱਕ ਜਿਹੜੇ ਨੇਗੇ ਉਹ ਲੋਡ ਹੋਏ ਸੀਗੇ, ਜਿੱਥੋਂ ਇਹ ਟਰੱਕ ਜਿਹੜੇ ਨੇਗੇ ਭਰੇ ਗਏ ਸੀਗੇ। ਸੋ ਬਹੁਤ ਵੱਡੀ ਕਾਮਯਾਬੀ ਜਿਹੜੀ ਆ ਸਾਡੇ ਡਿਪਾਰਟਮੈਂਟ ਨੂੰ ਮਿਲੀ ਆ, ਪੰਜਾਬ ਸਰਕਾਰ ਨੂੰ ਮਿਲੀ ਆ। ਔਰ ਇਹਦੇ ਨਾਲ ਦੀ ਨਾਲ ਦੋ ਟੋਇਟਾ ਇਟਿਓਸ ਗੱਡੀਆਂ ਜਿਹੜੀਆਂ, ਇੱਕ ਟੋਇਟਾ ਇਟਿਓਸ ਤੇ ਇੱਕ ਇਨੋਵਾ ਗੱਡੀਆਂ ਜਿਹੜੀਆਂ ਉਹ ਵੀ ਫੜੀਆਂ ਗਈਆਂ ਨੇਗੀਆਂ। ਇਹਦੇ ਵਿੱਚ ਹੁਣ ਤੱਕ ਲਗਭਗ ਅੱਠ ਵਿਅਕਤੀ ਜਿਹੜੇ ਨੇਗੇ, ਅੱਠ ਵਿਅਕਤੀ ਗ੍ਰਿਫਤਾਰ ਹੋਏ ਨੇਗੇ।
ਜਿਨ੍ਹਾਂ ਵਿੱਚੋਂ ਚਾਰ ਵਿਅਕਤੀ ਬਠਿੰਡਾ ਦੇ, ਚਾਰ ਵਿਅਕਤੀ ਬਠਿੰਡਾ ਦੇ, ਦੋ ਵਿਅਕਤੀ ਉੱਤਰ ਪ੍ਰਦੇਸ਼ ਦੇ ਔਰ ਦੋ ਵਿਅਕਤੀ ਨੇਪਾਲ ਦੇ। ਕੁੱਲ ਹੁਣ ਤੱਕ ਰਾਤ ਦੇ ਲਗਭਗ 8-10 ਘੰਟੇ ਚੱਲੇ ਆਪਰੇਸ਼ਨ 'ਚ ਜਿੱਥੇ ਅੱਠ ਗ੍ਰਿਫਤਾਰੀਆਂ ਹੋਈਆਂ ਨੇਗੀਆਂ, ਉੱਥੇ 80,000 ENA ਜਿਹੜਾ ਉਹਦੀ ਰਿਕਵਰੀ ਹੋਈ ਹੈਗੀ। ਬਿਲਕੁਲ ਕੱਲ੍ਹ ਬੜੇ ਤਰੀਕੇ ਦੇ ਨਾਲ ਉਹ ਕੀ ਕਰਦੇ ਸੀਗੇ, ਕਿਸ ਤਰ੍ਹਾਂ ਉਹ ਢਾਬੇ ਦੇ ਉੱਤੇ ਆਪਣਾ ਖੜ੍ਹ ਕੇ ਢਾਬਿਆਂ ਦੇ ਵਿੱਚੋਂ ਵੀ ਕੱਢਦੇ ਸੀ ਔਰ ਉੱਥੋਂ ਵੀ ਕੱਢ ਕੇ ਲੈ ਕੇ ਆਏ ਸੀਗੇ। ਢਾਬਿਆਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਜਦੋਂ ਡਿਸਟਿਲਰੀ ਦੇ ਅੰਦਰੋਂ ਦੂਸਰੇ ਸਟੇਟਾਂ ਨੂੰ ਜਾਂਦੀਆਂ ਨੇ, ENA ਕਿਉਂਕਿ ਪੈਟਰੋਲ 'ਚ ਵੀ ਵਰਤਿਆ ਜਾਂਦਾ ਗਾ, ਪੈਟਰੋਲ ਤੇ ਡੀਜ਼ਲ ਦੇ ਅੰਦਰ ਵੀ ENA ਦੀ ਜਿਹੜੀ ਆ ਉਹ ਬਲੈਂਡਿੰਗ ਹੁੰਦੀ ਆ ਔਰ ਇਸੇ ਤਰੀਕੇ ਸੈਨੀਟਾਈਜ਼ਰ 'ਚ ਵੀ ਹੁੰਦੀ ਆ। ਇਸੇ ਤਰੀਕੇ ਜਿਹੜੇ ਆਪਾਂ ਟਾਇਲਟਸ ਦੇ ਅੰਦਰ ਉਹਨੂੰ ਸਾਫ਼ ਕਰਨ ਲਈ ਪ੍ਰੋਡਕਟ ਯੂਜ਼ ਕਰਦੇ ਆ, ਉਹਨਾਂ ਦੇ ਅੰਦਰ ਵੀ ਜਿਹੜੀ ਇਹਦੀ ਵਰਤੋਂ ਹੁੰਦੀ ਆ। ਜੇ ਮੈਂ ਗੱਲ ਕਰਾਂ ਦੇਸ਼ੀ ਸ਼ਰਾਬ ਦੀ, ਜੇਕਰ ਦੇਸ਼ੀ ਸ਼ਰਾਬ ਇਸ ਸਾਰੇ ਜ਼ਖੀਰੇ ਤੋਂ ਬਣਾਉਣੀ ਹੋਵੇ ਤਾਂ ਲਗਭਗ 3.75 ਲੱਖ, 3,75,000 ਬੋਟਲ ਜਿਹੜੀਆਂ 50 ਡਿਗਰੀ ਦੇਸੀ ਸ਼ਰਾਬ ਦੀਆਂ ਬਣ ਸਕਦੀਆਂ ਨੇਗੀਆਂ। ਜੇਕਰ ਇੰਗਲਿਸ਼, ਜਿਹਨੂੰ IMFL ਕਹਿ ਦਿੰਦੇ ਆ, ਇੰਗਲਿਸ਼ ਸ਼ਰਾਬ ਦੀ ਬਣਾਉਣੀ ਹੋਵੇ ਤਾਂ ਲਗਭਗ 2,50,000 ਬੋਟਲ ਜਿਹੜੀ ਆ 75 ਡਿਗਰੀ ਸ਼ਰਾਬ ਦੀ ਤਿਆਰ ਹੋ ਸਕਦੀ ਆ। ਜੇਕਰ ਸੈਨੀਟਾਈਜ਼ਰ ਦੀ ਗੱਲ ਕਰੀਏ ਤਾਂ ਲਗਭਗ 1,10,000 ਜਿਹੜਾ ਬੋਟਲ ਆ ਉਹ ਸੈਨੀਟਾਈਜ਼ਰ ਦੀ ਤਿਆਰ ਹੋ ਜਾਂਦੀ ਆ। ਸੋ ਇਸ ਤੋਂ ਬਿਨਾਂ ਕਾਫੀ ਹੋਰ ਛੋਟੇ-ਛੋਟੇ ਪ੍ਰੋਡਕਟਾਂ ਦੇ ਅੰਦਰ ਇਹਦੀ ਵਰਤੋਂ ਹੁੰਦੀ ਆ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜੇ ਲੋਕ ਦੇਸ਼ ਦੇ ਅੰਦਰ ਇਲੀਗਲ, ਗੈਰ ਕਾਨੂੰਨੀ ਗਤੀਵਿਧੀਆਂ ਦੇ ਰਾਹੀਂ ਗੈਰ ਕਾਨੂੰਨੀ ਵਪਾਰ ਕਰਦੇ ਨੇਗੇ, ਗੈਰ ਕਾਨੂੰਨੀ ਧੰਦੇ ਕਰਦੇ ਨੇ, ਚਾਹੇ ਉਹ ਸ਼ਰਾਬ ਦਾ ਕਰਦੇ ਨੇ, ਚਾਹੇ ਉਹ ਸੈਨੀਟਾਈਜ਼ਰ ਦਾ ਕਰਦੇ ਨੇਗੇ, ਚਾਹੇ ਉਹ ਪੇਂਟ ਦੇ ਅੰਦਰ ਇਹਦੀ ਦੁਰਵਰਤੋਂ ਹੁੰਦੀ ਆ, ਉਹ ਸਾਰੇ ਜਿਹੜੇ ਲੋਕ ਨੇਗੇ ਉਹ ਇਸ ਮਟੀਰੀਅਲ ਦਾ ਮਿਸਯੂਜ਼ ਕਰਦੇ ਨੇਗੇ, ਇਸ ਮਟੀਰੀਅਲ ਨੂੰ ਵਰਤਦੇ ਨੇਗੇ। ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਪਿਛਲੇ 3 ਸਾਲ ਦੀ, 1,70,000, 1,70,000 ENA ਜਿਹੜਾ ਉਹ ਸਾਡੀ ਸਰਕਾਰ ਦੇ ਸਮੇਂ ਫੜਿਆ ਗਿਆ ਗਾ। ਇੱਥੋਂ ਪਤਾ ਲੱਗਦਾ ਗਾ ਕਿ ਸਰਕਾਰ ਦੀ ਅਵੈਧ ਸ਼ਰਾਬ 'ਚ, ਇਲੀਗਲ ਲਿਕਰ ਦੇ ਅੰਦਰ, ਇਲੀਗਲ ਸੈਨੀਟਾਈਜ਼ਰ ਦੇ ਅੰਦਰ ਜਾਂ ਹੋਰ ਪ੍ਰੋਡਕਟਸ ਦੇ ਅੰਦਰ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ। ਅਸੀਂ ਬਿਲਕੁਲ ਲੀਗਲ ਕੰਮ ਨੂੰ, ਕਾਨੂੰਨੀ ਕੰਮ ਨੂੰ ਜਿਹੜਾ ਉਹ ਅਲਾਉ ਕਰਦੇ ਆ। ਗੈਰ ਕਾਨੂੰਨੀ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਪੰਜਾਬ 'ਚ ਨਾ ਕਿਤੇ ਹੋਰ ਹੋਣਾ ਚਾਹੀਦਾ। ਇਹਦੀ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਜਾਰੀ ਆ, ਕਿਉਂਕਿ ਹਜੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਅਕਿਊਜ਼ਡ ਦੀ ਹੋ ਰਹੀ ਹੈਗੀ ਕਿ ਜਿਹੜਾ ਕਿਹੜੀ ਜਗ੍ਹਾ ਤੇ ਜਾਣਾ ਸੀਗਾ ENA ਔਰ ਕਿੱਥੇ ਜਾ ਕੇ ਯੂਜ਼ ਹੋਣਾ ਸੀਗਾ, ਕਿੱਥੇ ਇਹਦੀ ਜਿਹੜੀ ਆ ਉਹ ਦੁਰਵਰਤੋਂ ਹੋਣੀ ਸੀ। ਔਰ ਇਹਦੇ ਵਿੱਚ ਅਸੀਂ ਐਕਸਾਈਜ਼ ਐਕਟ ਦੇ ਸੈਕਸ਼ਨ 61 ਤੇ 78 ਦਾ ਉਹ ਧਾਰਾ ਲਾਈ ਆ ਤਾਂ ਕਿ ਉਮਰ ਕੈਦ ਜਿਹੜੀ ਆ ਦੋਸ਼ੀਆਂ ਨੂੰ ਹੋਵੇ। ਬਿਲਕੁਲ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਿਆ ਜਾਊਗਾ। ਇਹਦੀ ਜਾਂਚ ਕੀਤੀ ਜਾ ਰਹੀ ਆ ਕਿ ਉੱਥੋਂ ਜਾ ਕੇ ਕਿਹੜੇ ਸਟੇਟ 'ਚ ਜਾਣੀ ਸੀ ਔਰ ਕਿਹੜੇ ਸਟੇਟ ਜਾ ਕੇ ਗੈਰ ਕਾਨੂੰਨੀ ਧੰਦੇ 'ਚ ਸ਼ਾਮਲ ਹੋਣੀ ਸੀ, ਕਿਉਂਕਿ ਬਹੁਤ ਸਾਰੇ ਸਟੇਟਾਂ ਨੇ, ਦੇਸ਼ ਦੇ ਅੰਦਰ ਕਈ ਸਟੇਟਾਂ ਨੇ ਪ੍ਰੋਹਿਬਿਸ਼ਨ ਕੀਤੀ ਹੋਈ ਆ। ਕਈ ਸਟੇਟਾਂ ਕਹਿਣ ਨੂੰ ਕਿ ਅਸੀਂ ਸ਼ਰਾਬਬੰਦੀ ਕੀਤੀ ਆ, ਉਹ ਸਟੇਟਾਂ ਕੀ ਕਰਦੀਆਂ ਨੇਗੀਆਂ? ਦੂਜੇ ਸਟੇਟਾਂ ਦੀਆਂ ਡਿਸਟਿਲਰੀਆਂ ਦੇ ਉੱਤੋਂ, ਦੂਸਰੇ ਸਟੇਟਾਂ ਦੇ ਅੰਦਰੋਂ ਜਿੱਥੇ ENA ਦੀ ਪ੍ਰੋਡਕਸ਼ਨ ਹੁੰਦੀ ਆ, ਕਿਉਂਕਿ ENA ਦੀ ਪ੍ਰੋਡਕਸ਼ਨ ਤਾਂ ਜਿਵੇਂ ਪਹਿਲਾਂ ਕਿਹਾ ਗਿਆ ਪੈਟਰੋਲ 'ਚ ਹੁੰਦੀ ਆ, ਡੀਜ਼ਲ 'ਚ ਹੁੰਦੀ ਆ, ਉੱਥੇ ਇਲੀਗਲ ਵਪਾਰ ਜਿਹੜਾ ਉਹਨਾਂ ਸਟੇਟਾਂ ਦੇ ਅੰਦਰ ਉੱਥੇ ਦੀਆਂ ਜਿਹੜੀਆਂ ਵੀ ਕੋਈ ਪੋਲੀਟੀਕਲ ਪਾਰਟੀਆਂ ਨੇਗੀਆਂ ਉਹ ਕਰਦੀਆਂ ਨੇਗੀਆਂ, ਕਿਉਂਕਿ ਉੱਥੇ ਦੀਆਂ ਰਾਜ ਕਰਦਾ ਸਰਕਾਰਾਂ ਕਰਦੀਆਂ ਨੇਗੀਆਂ। ਕਿਉਂਕਿ ਇਹ ਸਾਰਾ ਮਟੀਰੀਅਲ ਮੈਂ ਦੇਖਿਆ ਗਾ, ਬਹੁਤ ਵਾਰ ਹੋਇਆਗਾ, ਜਦੋਂ ਵੀ ਕਿਤੇ ENA ਫੜਿਆ ਜਾਂਦਾਗਾ, ਉਹਦਾ ਲਿੰਕ ਜਿਹੜਾਗਾ ਉਹਨਾਂ ਸਟੇਟਾਂ ਨਾਲ ਨਿਕਲਦਾ ਜਿੱਥੇ ਪ੍ਰੋਹਿਬਿਸ਼ਨ ਕੀਤੀ ਹੋਈ ਆ, ਜਾਂ ਜਿੱਥੇ ਸੈਨੀਟਾਈਜ਼ਰ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ, ਜਾਂ ਜਿੱਥੇ ਪੇਂਟ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ, ਉਹਨਾਂ ਜਗ੍ਹਾ ਦੇ ਉੱਤੋਂ ਇਹਦਾ ਲਿੰਕ ਜਿਹੜਾ ਬਹੁਤ ਸਾਰੇ ਕੇਸਾਂ 'ਚ ਐਸਟੈਬਲਿਸ਼ ਹੋਇਆਗਾ। ਬਿਲਕੁਲ ਅਸੀਂ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਾਂਗੇ, ਬਲਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਚਲਾਨ ਵਿਦਇਨ ਟਾਈਮ ਪੇਸ਼ ਹੋਣਗੇ। ਇਹਦੀ ਸਾਰੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਆ ਜਿਹੜੀ ਉਸ ਨੂੰ ਜਿਹੜਾ ਅਸੀਂ ਜਲਦੀ ਕੰਪਲੀਟ ਕਰਾਂਗੇ ਔਰ ਸਾਰੇ ਦੋਸ਼ੀ ਜਿਹੜੇ ਨੇ ਫੜੇ ਗਏ ਨੇਗੇ। ਜਿਹੜੀ ਫਰਦਰ ਲੀਡ ਹੋਊਗੀ, ਫਰਦਰ ਇਨਵੈਸਟੀਗੇਸ਼ਨ ਹੋਊਗੀ, ਉਹਦੇ ਅੰਦਰ ਜਿਹਦਾ ਵੀ ਨਾਮ ਆਊਗਾ ਉਹ ਵੀ ਫੜਾਂਗੇ ਔਰ ਉਹਦਾ ਵੀ ਤੁਹਾਨੂੰ ਜਲਦੀ ਖੁਲਾਸਾ ਕਰਾਂਗੇ ਜੀ।
ये जो ENA पकड़ा गया है।
ਬਿਲਕੁਲ ਜੀ, ਹਜੇ ਤਾਂ ਸਿਰਫ 12 ਜਾਂ 13 ਘੰਟੇ ਹੋਏ ਨੇਗੇ। ਹਜੇ ਉਹਨਾਂ ਸਾਰੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਲਿਜਾ ਕੇ ਪੇਸ਼ ਕਰਕੇ ਫਰਦਰ ਰਿਮਾਂਡ ਉਹਨਾਂ ਦਾ ਹਾਸਲ ਕੀਤਾ ਜਾਊਗਾ। ਔਰ ਜਿਹੜੀ ਸੈਕੰਡ ਲੀਡ ਆ ਕਿ ਬੈਕਵਰਡ ਲਿੰਕੇਜ, ਜਿਹੜਾ ਤੁਹਾਡਾ ਕੁਐਸਚਨ ਆ ਕਿ ਬੈਕਵਰਡ ਲਿੰਕੇਜ ਕਿੱਥੇ ਆ, ਫਾਰਵਰਡ ਲਿੰਕੇਜ ਕਿੱਥੇ ਆ ਤੇ ਬੈਕਵਰਡ ਲਿੰਕੇਜ ਕਿੱਥੇ ਆ, ਉਹ ਦੋਨਾਂ ਨੂੰ ਖੰਗਾਲ ਕੇ ਔਰ ਦੋਨੇ ਪਾਸੇ ਕਾਰਵਾਈ ਹੋਊਗੀ, ਕਿਸੇ ਨੂੰ ਬਖਸ਼ਾਂਗੇ ਨਹੀਂ।
आपने जो कहा, इससे क्लियर
ਡਿਸਟਿਲਰੀ ਦਾ ਰੋਲ ਚੈੱਕ ਕੀਤਾ ਗਿਆ ਸਰ?
ਹਾਂਜੀ, ਹਜੇ ਕਿਉਂਕਿ ਰਾਤ ਦੀ ਕਾਰਵਾਈ ਆ, ਰਾਤ 10 ਤੋਂ ਬਾਅਦ ਇਹ ਰਿਕਵਰੀਆਂ ਜਿਹੜੀਆਂ ਹੋਈਆਂ ਨੇਗੀਆਂ। ਸੋ ਅਜੇ ਦਿਨ ਦੇ ਸਮੇਂ ਹੁਣ ਸਾਡੀ ਇਨਵੈਸਟੀਗੇਸ਼ਨ ਟੀਮਾਂ ਉਹਨਾਂ ਸਾਰੀਆਂ ਇੰਡਸਟਰੀਆਂ 'ਚ ਪਹੁੰਚ ਕੇ ਵੀ ਚੈੱਕ ਕਰਨਗੀਆਂ।
आपने कहा कि ये इथेनॉल कई स्टेट्स में प्रोहिबिटेड है।
ਹੈ ਜੀ?
आपने कहा इथेनॉल कई स्टेट्स में प्रोहिबिटेड है, पंजाब में इसका क्या स्टेटस है?
नहीं मैम, इथेनॉल
नहीं, इथेनॉल नहीं, इथेनॉल का मतलब शराब।
बिहार।
शराब, जैसे बिहार सेकंड, देश के प्रधानमंत्री साहब का सूबा गुजरात, उसमें प्रोहिबिशन है, पर वहां भी आपसे जो लोग भी शराब का सेवन करते जाएंगे तो आपको खूब मिलती है।
ਸਰ, ਗੁਰਦਾਸਪੁਰ ਤੋਂ ਟਰੱਕ ਚੱਲਦਾ ਬਠਿੰਡੇ ਤੱਕ, ਕੋਈ ਡਿਪਾਰਟਮੈਂਟ ਨਹੀਂ ਰੋਕ ਪਾਉਂਦਾ। ਲੱਗਦਾ ਨਹੀਂ ਕਿ ਇਹਨੇ ਜ਼ਿਲ੍ਹਿਆਂ ਦੀ ਇੱਕ ਵੱਡੀ ਨਾਕਾਮੀ ਇਸ ਦੇ ਵਿੱਚ?
ਬਿਲਕੁਲ ਨਹੀਂ ਜੀ। ਜਦੋਂ ਸਾਡੀ ਟੀਮ ਨੂੰ, ਐਕਸਾਈਜ਼ ਟੀਮ ਨੂੰ ਇਨਪੁਟ ਸੀ ਵੀ ਕਦੋਂ ਇਹ ਚੱਲਣਾ, ਕਿੱਥੇ ਕਿੱਥੇ ਜਾਣਾਗਾ, ਸੋ ਕਿੱਥੇ ਖੜਨਾਗਾ, ਬਿਲਕੁਲ ਦੋਨੇ ਟਰੱਕ ਅਲੱਗ-ਅਲੱਗ ਡਾਇਰੈਕਸ਼ਨਾਂ ਚੋਂ ਆ ਰਹੇ ਤੇ ਜਿੱਥੇ ਇਹਨਾਂ ਨੇ ਖੜਨਾ ਸੀਗਾ, ਉੱਥੋਂ ਇਹਨਾਂ ਨੂੰ ਅਸੀਂ ਫੜਿਆ ਗਿਆ, ਕਿਉਂਕਿ ਇਹ ਨਾ ਹੋਵੇ ਕਿ ਇੱਕ ਟਰੱਕ ਇੱਧਰ ਦੀ ਲੰਘ ਜੇ, ਇੱਕ ਇੱਧਰ ਦੀ ਲੰਘ ਜੇ। ਸੋ ਪੂਰਾ ਜਿਹੜਾ ਜਾਲ ਪਿਛਲੇ 24 ਘੰਟੇ ਤੋਂ ਸਾਡਾ ਵਿਛਾਇਆ ਹੋਇਆ ਸੀਗਾ, ਉਸ ਦੇ ਤਹਿਤ ਇਹਨੂੰ ਫੜਿਆ ਗਿਆ।
सर, ये 2020 में, सर, 2020 में, एक मिनट।
ਲਾਈਵ ਲਿੰਕ ਸੀਸੀਟੀਵੀ ਦਾ ਹੁੰਦਾ ਡਿਪਾਰਟਮੈਂਟ ਦੇ ਕੋਲੇ, ਤਾਂ ਉੱਥੇ ਉਹਨਾਂ ਨੇ ਨਹੀਂ ਕਦੇ ਇਹਦੀ ਜਾਂਚ ਕੀਤੀ ਹੈਗੀ ਵੀ ਕਿ ਉਹ ਜਿਹੜੀ ਫੁਟੇਜ ਆ ਵੀ ਆਖਰ ਕਿੱਥੇ ਜਾ ਰਿਹਾ ਨਹੀਂ ਇਹਨੇ?
ਬਿਲਕੁਲ, ਮੈਂ ਉਹੀ ਕਹਿ ਰਿਹਾ, ਹਜੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਆ ਉਹਦੀ ਖੰਗਾਲੀ ਜਾ ਰਹੀ ਆ। ਅਗਲਾ ਬੁਲੇਟਿਨ ਜਲਦੀ ਜਾਰੀ ਕਰਾਂਗੇ।
सर, 2020 में जब तरन तारण में बहुत सारी मौतें हुई थी, उसके बाद एक प्रोग्राम बनाया गया था कि हम सारी डिस्ट्रिक्ट में जो भी व्हीकल्स लेकर जाएंगे उन पे जीपीएस ट्रैकिंग होगी, सब कुछ होगी। तो फिर इसके बावजूद ये स्मगल हो रहा है डिस्ट्रिक्ट से?
ਜੀਪੀਐਸ ਟਰੈਕ ਤੇ ਲੱਗਿਆ ਹੋਇਆ ਸੀ।
ਸਰ, ਜੀਪੀਐਸ ਟਰੈਕਿੰਗ ਵੀ ਲੱਗਿਆ ਹੁੰਦਾ ਹੈਗਾ। ਜੀਪੀਐਸ ਟਰੈਕਿੰਗ ਜਦੋਂ ਇਲੀਗਲ ਕੰਮ ਕਰਦੇ ਨੇ, ਇਲੀਗਲ ਚ ਜੀਪੀਐਸ ਟਰੈਕਿੰਗ ਦੀ ਜਿਹੜੀ ਆ ਸਾਨੂੰ ਹੈਲਪ ਕਰਦੇ, ਕਿੱਧਰ ਜਾ ਰਹੀ ਹੈ, ਕਿੱਥੇ ਜਾਣਾ ਸੀ।
ਹੈਲਪ ਕਰਦੀ ਹੈ ਮੈਮ।
ਮੰਨ ਲਓ ਇਸ ਜਗ੍ਹਾ ਤੇ ਜਾਣਾਗਾ, ਜੀਪੀਐਸ ਤੋਂ ਇਹ ਕਹਿੰਦਾ ਨਾਗਾ ਕਿ ਇੱਕ ਜਗ੍ਹਾ ਤੋਂ ਬਿੱਲ ਕੱਟਿਆ, ਇਸ ਜਗ੍ਹਾ ਤੇ ਜਾਣਾਗਾ, ਜਿੱਥੇ ਜਿਹੜੀ ਆ ਉਹਦੀ, ਹਾਂ, ਡੈਸਟੀਨੇਸ਼ਨ ਤੇ ਪਹੁੰਚਣਾ। ਡੈਸਟੀਨੇਸ਼ਨ ਤੋਂ ਪਹੁੰਚਣ ਤੋਂ ਪਹਿਲਾਂ ਕਿੱਥੇ ਕਿੱਥੇ ਪਿਲਫਰਜ ਕੀਤਾ ਜਾਂਦਾਗਾ, ਉਹ ਇਹ ਪਤਾ ਲੱਗਦਾ।
ਆਈਓਸੀ ਕੈਮੀਕਲ ਬਠਿੰਡਾ ਜਾਣਾ ਸੀ ਸਰ।
ਇਹਦਾ ਅਜੇ ਜਾਂਚ ਹੋ ਰਹੀ ਹੈ, ਵੇਟ ਕਰੋ।
ਢਾਬੇ ਦੀ ਗੱਲ ਕਰ ਰਹੇ ਸੀ, ਇੱਕ ਫੋਟੋ ਦਿਖਾ ਰਹੇ ਸੀ, ਉਹਨੂੰ ਥੋੜਾ ਡਿਟੇਲ ਕਰੋਗੇ ਪਲੀਜ਼?
ਬਿਲਕੁਲ, ਇਹ ਕਿਹੜਾ?
ਨਵਰਾਜ ਢਾਬਾ ਸੀ। ਨਵਰਾਜ ਢਾਬਾ, ਕੋਟ ਸ਼ਮੀਰ।
ਇਹ ਹੈਗਾ ਬਠਿੰਡਾ ਮਾਨਸਾ ਰੋਡ ਤੇ ਜਿਹੜਾ ਮਨਰਾਜ ਢਾਬਾ।
ਬਠਿੰਡਾ ਮਾਨਸਾ ਰੋਡ। ਮਨਰਾਜ ਢਾਬਾ।
ਮਨਰਾਜ ਢਾਬੇ ਦੇ ਉੱਤੇ ਜਿਹੜਾ ਇਹ ਫੜਿਆ ਗਿਆ।
ਸਰ, ਬਠਿੰਡੇ ਇਹ ਫੜਿਆ ਗਿਆ ਤੇ ਜਿਹੜਾ ਰੂਟ ਹੈ, ਰੂਟ ਇਹ ਇੰਡੀਕੇਟ ਕਰਦਾ ਹੈ ਕਿ ਗੁਜਰਾਤ ਜਾ ਰਿਹਾ ਸੀ?
ਤਾਂ ਹਜੇ ਇਨਵੈਸਟੀਗੇਸ਼ਨ ਆ, ਮੈਂ ਇਹਨੂੰ ਹਜੇ ਕਮੈਂਟ ਨਹੀਂ ਕਰੂੰਗਾ। ਹਜੇ ਵੇਟ ਕੀਤੀ ਜਾ ਸਕਦੀ ਹੈਗੀ ਕਿ ਉਹ ਸਾਨੂੰ ਉੱਥੇ ਪਹੁੰਚ ਲੈਣ ਦਿਓ ਇਨਵੈਸਟੀਗੇਸ਼ਨ ਤੇ ਫਿਰ ਇਹਦਾ ਡਿਸਕਲੋਜ਼ ਕਰਾਂਗੇ।
ਲਿੰਕ ਹਾਲੇ ਤੱਕ ਸਟੈਬਲਿਸ਼
ਹਜੇ ਮੈਂ ਕਹਿੰਦਾ ਜੇ ਇਨਵੈਸਟੀਗੇਸ਼ਨ ਨੂੰ ਸਿਰਫ 12 ਘੰਟੇ ਪੂਰੇ ਨਹੀਂ ਹੋਏ ਹੈਗੇ, ਸੋ ਅਗਲੇ 12 ਘੰਟਿਆਂ ਤੋਂ ਬਾਅਦ ਕੀ ਕੁਝ ਫਰਦਰ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਆ, ਉਹ ਡਿਸਕਲੋਜ਼ ਕਰਦਾ ਹੈਗਾ ਫਿਰ।
ਚੀਮਾ ਸਰ, ਤੁਸੀਂ ਇਹ ਗੱਲ ਕਹੀ ਕਿ ਜੇ ਉਹਨਾਂ ਸਟੇਟਸ ਵਿੱਚ ਮੋਸਟਲੀ ਜਾਂਦਾ ਜਿੱਥੇ ਲਿਕਿਉਰ ਜਿਹੜੀ ਹੈ ਉਹ ਬੈਨ ਹੈਗੀ ਹੈ, ਕੀ ਇਹ ਕੋਈ ਰਾਜਨੀਤਿਕ ਲਾਹੇ ਲਈ ਵਰਤਿਆ ਜਾਂਦਾ ਹੈ ਅਜਿਹੀਆਂ ਲਿਕਿਉਰਸ ਨੂੰ ਜਿੱਥੇ?
ਇਹ ਦੇਖੋ, ਸਾਰੇ ਜਿਹੜੇ ਤੁਹਾਡੇ ਅੱਜ ਦੇ ਕੁਐਸਚਨ ਨੇ, ਮੈਂ ਦੇਖਿਆ ਆਲਮੋਸਟ ਸਾਰੇ ਫਰਦਰ ਇਨਵੈਸਟੀਗੇਸ਼ਨ ਨਾਲ ਸੰਬੰਧਿਤ ਨੇ। ਸੋ ਮੈਂ ਕਹਿੰਦਾ ਤੁਹਾਨੂੰ ਵੇਟ ਕੀ ਕਰਨਾ ਚਾਹੀਦਾ। ਸੋ ਬਿਲਕੁਲ ਜਦੋਂ ਕੰਪਲੀਟ ਹੋ ਗਈ ਇਨਵੈਸਟੀਗੇਸ਼ਨ, ਉਹ ਤੁਹਾਨੂੰ ਦੱਸਾਂਗੇ। ਹਜੇ ਮੁੱਢਲੀ ਇਨਫੋਰਮੇਸ਼ਨ ਆ, ਫਸਟ ਇਨਫੋਰਮੇਸ਼ਨ ਦੇ ਤਹਿਤ ਕੀ ਕੀ ਰਿਕਵਰ ਹੋਇਆ ਤੁਹਾਡੇ ਆ ਕਿ 80,000 ਲੀਟਰ ਜਿਹੜਾ ਉਹ ENA ਫੜਿਆ ਗਿਆ ਹੈਗਾ। ਸੋ ਇੱਕ ਵੱਡੀ ਰਿਕਵਰੀ ਜਿਹੜੀ ਆ ਉਹ ਅਸੀਂ ਕੀਤੀ ਆ।
IOC।